ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਉਹ ਹੈਗੇ ਜੀ ਕਾਟਨ ਸੂਟਾਂ ਤੇ। ਬਹੁਤ ਸੋਹਣੇ ਸੂਟ ਆ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ ਜੀ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼, ਕਿਉਂਕਿ ਵੀਡੀਓ ਦੇ ਵਿੱਚ ਰੇਟ ਵਗੈਰਾ ਆਪਾਂ ਦੱਸਦੇ ਹੁੰਦੇ ਆਂਗੇ ਸਾਰਾ ਕੁਝ। ਬਾਅਦ ਚ ਤੁਸੀਂ ਜਦੋਂ ਮੈਸੇਜ ਕਰਦੇ ਹੋ, ਪ੍ਰਾਈਸ ਪੁੱਛਦੇ ਹੋ, ਕਿਉਂਕਿ ਆਪਾਂ ਉਦੋਂ ਪਤਾ ਲੱਗ ਜਾਂਦਾ ਵੀ ਤੁਸੀਂ ਵੀਡੀਓ ਸਾਰੀ ਨਹੀਂ ਦੇਖੀ ਹੈਗੀ। ਆਪਾਂ ਸਾਰੇ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆਂਗੇ। ਇੱਕ ਆਪਾਂ ਦੱਸ ਦਈਏ, ਆਪਣਾ ਜਿਹੜਾ ਕੰਮ ਆ ਆਨਲਾਈਨ ਆ। ਵੈਸੇ ਤਾਂ ਤੁਸੀਂ ਆਪਣੀ ਸ਼ਾਪ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ, ਪਰ ਆਪਣਾ ਕੰਮ ਆਨਲਾਈਨ ਦਾ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਕਈ ਭੈਣਾਂ ਕੀ ਕਰਨਗੀਆਂ, ਪਹਿਲਾਂ ਸਾਰੇ ਸੂਟ ਸਿਲੈਕਟ ਕਰ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਇੰਨੀ ਗੱਲ ਹੋਣ ਤੋਂ ਬਾਅਦ ਫਿਰ ਕਹਿ ਦੇਣਗੇ ਵੀ ਕੈਸ਼ ਔਨ ਡਿਲੀਵਰੀ ਆ। ਨਹੀਂ ਜੀ, ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਆ। ਤੁਸੀਂ ਭਾਵੇਂ ਗੂਗਲ ਪੇ ਕਰ ਸਕਦੇ ਹੋ, ਜਿਹੜਾ ਵੀ ਖੁਦ ਤੁਹਾਡੇ ਕੋਲੇ ਮੈਥਡ ਚੱਲਦਾ, ਉਹਦੇ ਨਾਲ ਤੁਸੀਂ ਪੇਮੈਂਟ ਆ ਜਿਹੜੀ ਕਰ ਸਕਦੇ ਹੋਗੇ। ਵੀਡੀਓ ਤੋਂ ਆਓ ਜੀ ਦੇਖਦੇ ਆਂਗੇ। ਤੇ ਹਾਂਜੀ, ਪਹਿਲਾ ਸੂਟ ਆ ਜਿਹੜਾ ਉਹ ਹੈਗਾ ਜੀ ਕ੍ਰਸ਼ ਕਾਟਨ ਤੇ। ਕ੍ਰਸ਼ ਕਾਟਨ ਦਾ ਸੂਟ ਆ ਜੀ, ਬਹੁਤ ਸੋਹਣਾ ਸੂਟ ਆ ਤੇ ਜਿਹੜਾ ਬ੍ਰਾਂਡ ਹੈਗਾ SK brand ਦਾ ਸੂਟ ਹੈਗਾ। ਆਹ ਇਹਦੀ ਬਾਟਮ ਰਹੂਗੀ ਜੀ। ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਸੋਹਣਾ ਕਲਰ ਆ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੋਈ ਹੈਗੀ। ਪ੍ਰਾਈਸ ਰਹੂਗਾ ਜੀ 1250, ਫ੍ਰੀ ਸ਼ਿਪਿੰਗ ਰਹੂਗਾ ਜੀ। ਜੇ ਤੁਸੀਂ ਲੈਣਾ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਕਾਪਰ ਕਲਰ ਹੈ ਜੀ, ਇਹ ਵਾਲਾ ਕਾਪਰ ਕਲਰ ਦਾ ਸੂਟ ਹੈ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਵਿੱਚ ਵੈਸੇ ਤਾਂ ਇਹ ਵਿਦਆਊਟ ਲਾਈਨਿੰਗ ਬਣਦਾ ਗਾ ਸੂਟ, ਅੱਗੇ ਤੁਹਾਡੀ ਇੱਛਾ ਜੀ ਲਾਈਨਿੰਗ ਲਗਾਉਣੀ ਹੋਈ ਤੁਸੀਂ ਲਗਾ ਵੀ ਸਕਦੇ ਹੋ, ਪਰ ਇਹ ਸੂਟ ਵਿਦਆਊਟ ਲਾਈਨਿੰਗ ਹੀ ਬਣਦਾ ਗਾ। ਅਗਲਾ ਸੂਟ ਹੈਗਾ ਜੀ ਮਸਟਰਡ ਕਲਰ ਦਾ। ਲਓ ਜੀ, ਬਹੁਤ ਸੋਹਣਾ ਪਿਆਰਾ ਕਲਰ ਆ ਤੇ ਬਹੁਤ ਸੋਹਣੇ ਇਹਦੀ ਪ੍ਰਿੰਟ ਆ ਤੇ ਸਾਰੇ ਸੂਟ ਮੋਹਰ ਲੱਗੀ ਹੋਊਗੀ ਸੂਟਾਂ ਦੇ ਉੱਪਰ, ਕੋਈ ਵਿਦਆਊਟ ਮੋਹਰ ਤੋਂ ਨਹੀਂ ਹੈਗਾ। ਲਓ ਜੀ, ਕ੍ਰਸ਼ ਕਾਟਨ ਦੇ ਸੂਟ ਨੇ ਜੀ, ਬਹੁਤ ਸੋਹਣੇ ਹੈਗੇ। ਖੁੱਲਾ ਡੁੱਲਾ ਜਿਹੜਾ ਸਟੱਫ ਹੈਗਾ, 2.5 2.5 ਮੀਟਰ ਹੈਗਾ। ਜੇ ਕਲਰ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਜੀ 1250 ਰੁਪਇਆ। ਅਗਲਾ ਕਲਰ ਹੈਗਾ ਜੀ ਲਵੈਂਡਰ। ਲਓ ਜੀ, ਬਹੁਤ ਸੋਹਣਾ ਸਟਾਫ ਹੈਗਾ, ਕੋਈ ਖਰਾਬ ਨਹੀਂ ਹੁੰਦਾ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰੀ ਜਾਇਓ। ਪਲੇਨ ਬਾਟਮ ਰਹਿਣਗੀਆਂ ਸਾਰੇ ਸੂਟਾਂ ਨਾਲ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਵਿਦਆਊਟ ਲਾਈਨਿੰਗ ਤੋਂ ਇਹ ਸੂਟ ਆ ਜਿਹੜੇ ਬਣਨਗੇ ਤੇ ਬੈਠੇ ਘਰ ਆਪਣੀ ਸ਼ਾਪਿੰਗ ਆ ਜਿਹੜੀ ਤੁਸੀਂ ਕਰ ਸਕਦੇ ਹੋ। ਹਾਂਜੀ, ਅਗਲੇ ਸੂਟ ਦਿਖਾਉਣੇ ਆਪਾਂ। ਇਹ ਹੈਗੇ ਆ ਜੀ, ਇਹ ਕਾਟਨ ਆ, ਸਰਪਲਸ ਦੀ ਕਾਟਨ ਦੇ ਸੂਟ ਨੇ। ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ 550 ਰੁਪਏ। ਲਓ ਜੀ, 550 ਰੁਪਏ ਪ੍ਰਾਈਜ਼ ਰਹੂਗਾ ਜੀ। ਇਹਦਾ ਪੁੱਠਾ ਪਾਸਾ। ਹਾਂ, ਸਿੱਧਾ ਪਾਸਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਸੂਟ ਹੈਗਾ, ਕੋਈ ਇਹ ਖਰਾਬ ਨਹੀਂ ਹੁੰਦਾ ਹੈਗਾ। 550 ਰੁਪਏ ਪ੍ਰਾਈਜ਼ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਆਪਾਂ ਇੱਕ ਤਰ੍ਹਾਂ ਦੀ ਸੇਲ ਹੀ ਲਗਾਈ ਹੈਗੀ। ਜੇ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਤੁਸੀਂ ਇੱਕ ਸੂਟ ਮੰਗਵਾਉਣਾ ਚਾਹੋ, ਇੱਕ ਮੰਗਵਾਓ, ਭਾਵੇਂ ਦੋ ਮੰਗਵਾਓ, ਕੋਈ ਦਿੱਕਤ ਨਹੀਂ। ਦੋ ਦੋ ਸੂਟ ਹੈਗੇ ਨੇ ਜੀ ਸਾਰੇ। ਲਓ ਜੀ, ਕਲਰ ਆ ਜਿਹੜਾ ਕਾਪਰ ਕਲਰ ਆ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦਿਓ ਜੀ ਆਪਣਾ। ਅਗਲਾ ਕਲਰ ਆ ਜੀ ਇਹਦੇ ਵਿੱਚ, ਇੱਕ ਤੋਂ ਇੱਕ ਵੱਧ ਕੇ ਕਲਰ ਨੇ ਜੀ ਸਾਰੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਬਹੁਤ ਸੋਹਣੇ ਕਲਰ ਨੇ। ਇਹ ਵੀ ਲਵੈਂਡਰ ਜਿਹਾ ਕਲਰ ਆ, ਇਹਦੀ ਵਾਈਟ ਜਿਹੜਾ ਬੇਸ ਹੈਗਾ ਤੇ ਫਲਾਵਰ ਲਵੈਂਡਰ ਜਿਹਾ। ਅਗਲਾ ਹੈਗਾ ਜੀ, ਆਹ ਤਾਂ ਨਾ ਤਾਂ ਮਹਿਰੂਨ ਆ ਜੀ, ਨਾ ਇਹ ਕਾਫੀ ਹੈਗਾ। ਇਹ ਕਲਰ ਹੈਗਾ ਜਿਵੇਂ ਇੱਟਾਂ ਹੁੰਦੀਆਂ ਨੇ ਆਪਣੀਆਂ, ਇੱਦਾਂ ਦੀਆਂ। ਕਲਰ ਦਾ ਤਾਂ ਨਹੀਂ ਪਤਾ। ਲਓ ਜੀ, ਹੁਣ ਤੁਸੀਂ ਆਪ ਹੀ ਦੇਖ ਲਓ ਕਿਹੜਾ ਕਲਰ ਹੈਗਾ। ਨਾ ਤਾਂ ਇਹ ਮਹਿਰੂਨ ਆ ਤੇ ਨਾ ਹੀ ਇਹ ਹੈਗਾ ਗਾ ਕਾਫੀ ਆ, ਵਿਚਾਲੜੇ ਜਿਹੇ ਮੇਲ ਦਾ ਕਲਰ ਹੈਗਾ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੋਈ ਹੈਗੀ। ਅੱਜ ਕੱਲ੍ਹ ਜ਼ਿਆਦਾ ਜਿਹੜੀ ਵੱਡੇ ਪ੍ਰਿੰਟ ਹੀ ਚੱਲ ਰਿਹਾ ਹੈਗਾ। ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਆਰਡਰ ਆਪਣਾ ਦੇ ਸਕਦੇ ਹੋ। ਆ ਜਿਹੜਾ ਸੂਟ ਤੁਹਾਨੂੰ ਦਿਖਾ ਰਿਹਾ, ਇਹ ਸੂਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਜਿਹੜੇ ਦੇਖਦੇ ਨੇ ਰੋਜ਼, ਵੀ ਇਹ ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਸੂਟ ਆਏ ਨੇ। ਜੇਕਰ ਤੁਸੀਂ ਇਹਨੂੰ ਵਾਈਟ ਸਲਵਾਰ ਨਾਲ ਲੈਣਾ ਚਾਹੋ ਤਾਂ ਵਾਈਟ ਸਲਵਾਰ ਨਾਲ ਵੀ ਲੈ ਸਕਦੇ ਹੋਗੇ, ਤੇ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ। ਕੋਈ ਵੀ ਸੂਟ ਜੇ ਤੁਸੀਂ ਵਾਈਟ ਸਲਵਾਰ ਨਾਲ ਲੈਣਾ ਚਾਹੁੰਦੇ ਹੋ ਤਾਂ ਵਾਈਟ ਸਲਵਾਰ ਨਾਲ ਵੀ ਲੈ ਸਕਦੇ ਹੋਗੇ। ਜੇ ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਕਲਰ ਆ ਗਿਆ ਮਜੈਂਟਾ ਕਲਰ ਹੈਗਾ, ਬਹੁਤ ਸੋਹਣਾ ਪਿੰਕ ਮਜੈਂਟਾ ਦਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਆਪਣੇ ਕੋਲੇ ਕਾਫੀ ਸੂਟ ਆਏ ਹੋਏ ਨੇ। ਜਿਹੜਾ ਵੀ ਸੂਟ ਤੁਸੀਂ ਜਿੰਨੇ ਵੀ ਲੈਣੇ ਆ, ਓਨੇ ਸੂਟ ਲੈ ਸਕਦੇ ਹੋਗੇ। ਇਹ ਸਾਰੇ ਕਈ ਕਲਰ ਨੇ। ਅਗਲਾ ਸੂਟ।
ਆਹ ਵਾਲਾ ਅਗਲਾ ਕਲਰ ਹੈਗਾ। ਜੇ ਤੁਹਾਨੂੰ ਇਹ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਇਹ ਵੀ ਬਹੁਤ ਸੋਹਣਾ ਲਾਈਨਿੰਗ ਜੀ ਬਣੀ ਹੋਈ ਆ ਤੇ ਛੋਟਾ ਛੋਟਾ ਬਰੀਕ ਬਰੀਕ ਇਹਦੇ ਵਿੱਚ ਪ੍ਰਿੰਟ ਹੈਗਾ। ਲਓ ਜੀ, ਅਗਲਾ ਕਲਰ ਹੈਗਾ ਆਹ ਵਾਲਾ ਜੀ। ਇਹ ਪੀਚ ਕਲਰ ਆ ਜੀ ਇਹਦੇ ਵਿੱਚ, ਇਹਦੀ ਜਿਹੜੀ ਬੇਸ ਆ ਉਹ ਪੀਚ ਕਲਰ ਦਾ ਧਰਤੀ ਹੈ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ, ਤੁਹਾਨੂੰ ਮੈਂ ਕਹਿ ਰਹੀ ਹਾਂ, ਜੇ ਤੁਸੀਂ ਇਹ ਸੂਟ ਜੇ ਤੁਸੀਂ ਬਲੈਕ ਸਲਵਾਰ ਨਾਲ ਲੈਣਾ ਚਾਹੋ ਤਾਂ ਬਲੈਕ ਸਲਵਾਰ ਨਾਲ ਵੀ ਪਾ ਸਕਦੇ ਹੋਗੇ। ਜਿਹੜਾ ਇੱਕ ਆ ਹੋਰ ਕਲਰ ਆ, ਇਹਦੇ ਨਾਲ ਵੀ ਪਾ ਸਕਦੇ ਹੋ। ਜੇ ਵਾਈਟ ਲੈਣੀ ਹੈ ਤਾਂ ਵਾਈਟ ਨਾਲ ਵੀ ਲੈ ਸਕਦੇ ਹੋ। ਜਿਹੜਾ ਵੀ ਤੁਸੀਂ ਕਲਰ ਲਵਾਉਣਾ ਹੋਇਆ ਪ੍ਰਿੰਟ ਇਹਦੇ ਨਾਲ, ਉਹ ਲਗਵਾ ਸਕਦੇ ਹੋ, ਆਪਾਂ ਉਹ ਲਾ ਕੇ ਦੇਵਾਂਗੇ ਜੀ। ਪਰ ਹਾਂ, ਥੋੜਾ ਵੀ ਪੇਮੈਂਟ ਦਾ ਫਰਕ ਪੈ ਸਕਦਾ। ਵੈਸੇ ਇਹ ਸੂਟ 550 ਪ੍ਰਾਈਜ਼ ਆ, ਜੇ ਹੋ ਸਕਦਾ ਵੀ ਪਲੇਨ ਸਲਵਾਰ ਲਗਾਓਗੇ ਤਾਂ ਥੋੜਾ ਬਹੁਤਾ ਫਰਕ ਵੀ ਹੋ ਸਕਦਾ। ਲਓ ਜੀ, ਫਰੋਜੀ ਕਲਰ ਆ ਜੀ ਅਗਲਾ। ਸਾਰੇ ਕਲਰ ਬਹੁਤ ਸੋਹਣੇ ਨੇ, ਇੱਕ ਤੋਂ ਇੱਕ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। 550 ਰੁਪਇਆ ਪ੍ਰਾਈਜ਼ ਆ, ਸ਼ਿਪਿੰਗ ਬਿਲਕੁਲ ਫ੍ਰੀ ਆ ਜੀ। ਸਾਰੇ ਪਿਓਰ ਕਾਟਨ ਆ, ਸਰਪਲਸ ਦੀ ਕਾਟਨ ਆ ਜੀ। ਹਾਂਜੀ, ਅਗਲਾ ਕਲਰ ਹੈਗਾ ਜੀ ਪੈਰਟ। ਲਓ ਜੀ, ਇਹ ਪੈਰਟ ਕਲਰ ਹੈ ਜੀ। ਤੁਸੀਂ ਜਿੱਦਾਂ ਦਾ ਵੀ ਬਣਵਾਉਣਾ ਚਾਹੋ, ਜੇ ਤੁਸੀਂ ਸਾਥੋਂ ਸੂਟ ਬਣਵਾਉਣਾ ਚਾਹੁੰਦੇ ਹੋ, ਸਾਥੋਂ ਵੀ ਸੂਟ ਬਣਵਾ ਸਕਦੇ ਹੋ ਜੀ। ਆ ਲਓ ਜੀ, ਅਗਲਾ ਕਲਰ ਵੀ ਵਾਈਟ ਹੈ, ਵਾਈਟ ਦੇ ਨਾਲ ਲਵੈਂਡਰ। ਹਾਂਜੀ, ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਜਿਹੜਾ ਉੱਪਰ ਨੰਬਰ ਚੱਲ ਰਿਹਾ, ਜਿੱਥੇ ਆਪਣਾ ਆਰਡਰ ਆ ਜਿਹੜਾ ਤੁਸੀਂ WhatsApp ਤੇ ਆਰਡਰ ਦੇ ਸਕਦੇ ਹੋ ਜੀ। ਤੇ ਜੇ ਤੁਸੀਂ ਸੂਟ ਸਿਲਾਈ ਕਰਕੇ ਵੀ ਲੈਣਾ ਚਾਹੁੰਦੇ ਹੋ ਤਾਂ ਸਿਲਾਈ ਕਰਕੇ ਵੀ ਲੈ ਸਕਦੇ ਹੋਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਲੱਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।